ਵਿੱਚ ਝੋਨਾ ਲਗਾਉਣ ਦੀ ਹੋਈ ਵੱਖ-ਵੱਖ ਤਰੀਕਾਂ ਨਿਰਧਾਰਿਤ ਕੀਤੀਆਂ ਗਈਆਂ ਨੇ। ਇਸ ਨਾਲ ਜਿੱਥੇ ਬਿਜਲੀ ਦੀ ਸਪਲਾਈ ਦੇ ਵਿੱਚ ਕੋਈ ਔਕੜ ਪੇਸ਼ ਨਹੀਂ ਆਵੇਗੀ, ਉੱਥੇ ਹੀ ਹੋਰ ਵੀ ਕਈ ਫਾਇਦੇ ਹਨ। ਪਰ ਜੇਕਰ ਕੋਈ ਕਿਸਾਨ ਸਰਕਾਰੀ ਹਦਾਇਤਾਂ ਦੀ ਪਾਲਣਾ ਨਹੀਂ ਕਰਦਾ ਤਾਂ ਫਿਰ ਉਸ ਖਿਲਾਫ ਖੇਤੀਬਾੜੀ ਵਿਭਾਗ ਵੀ ਕਾਰਵਾਈ ਕਰੇਗਾ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ 5 ਜੂਨ ਨੂੰ ਝੋਨਾ ਲਗਾਉਣ ਦੀ ਸ਼ੁਰੂਆਤ ਹੋਵੇਗੀ। ਜ਼ਿਲ੍ਹਾ ਖੇਤੀਬਾੜੀ ਅਧਿਕਾਰੀ ਡਾਕਟਰ ਅਮਰੀਕ ਸਿੰਘ ਨੇ ਦੱਸਿਆ ਹੈ ਕਿ ਇਸ ਤੋਂ ਪਹਿਲਾਂ ਆਪਣੀ ਪੈਲੀ ਦੇ ਵਿੱਚ ਜਿਹੜੀ ਝੋਨੇ ਦੀ ਪਨੀਰੀ ਲਗਾਉਣ ਦੇ ਵਾਸਤੇ ਫਸਲ ਨਸ਼ਟ ਕਰ ਦਿੱਤੀ ਜਾਏਗੀ ਅਤੇ ਇਸ ਤੇ ਆਉਣ ਵਾਲਾ ਜਿਹੜਾ ਖਰਚਾ ਹੈ ਉਸ ਨੂੰ ਵੀ ਜਿਹੜਾ ਹੈ ਸਾਨੂੰ ਹੀ ਭਰਨਾ ਪਵੇਗਾ। ਨਾਲ ਹੀ ਇਸੇ ਪ੍ਰਮੁੱਖ ਜਿਹੜੇ ਖੇਤੀਬਾੜੀ ਅਧਿਕਾਰੀ ਨੇ ਝੋਨੇ ਦੀ ਫਸਲ ਦੀ ਬਿਜਾਈ ਬਾਰੇ ਹੋਰ ਵੀ ਕੀ ਕੁਝ ਜਾਣਕਾਰੀ ਦਿੱਤੀ ਹੈ।
ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਤਰੀਕਿਆਂ ਤੇ ਝੋਨਾ ਲਾਉਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ। ਜ਼ਿਲ੍ਹਾ ਗੁਰਦਾਸਪੁਰ ਵਿੱਚ 5 ਜੂਨ ਨੂੰ ਝੋਨਾ ਲੱਗਣਾ ਸ਼ੁਰੂ ਹੋਏਗਾ। ਸਾਡੇ ਨਾਲ ਡਾਕਟਰ ਅਮਰੀਕ ਸਿੰਘ ਜਿਹੜੇ ਮੁੱਖ ਖੇਤੀਬਾੜੀ ਅਧਿਕਾਰੀ ਹੈ ਮੌਜੂਦ ਨੇ, ਇਹਨਾਂ ਕੋਲੋਂ ਜਾਣਕਾਰੀ ਹਾਸਲ ਕਰਦੇ ਆ ਕੀ ਕੀ ਹੋਰ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਰਕਾਰ ਵੱਲੋਂ। ਡਾਕਟਰ ਸਾਹਿਬ, 5 ਤਰੀਕ ਨੂੰ ਝੋਨਾ ਲੱਗੇਗਾ, ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਤਰੀਕਾਂ ਕਿਉਂ ਦਿੱਤੀਆਂ ਗਈਆਂ?
ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੱਖ-ਵੱਖ ਤਰੀਕਾਂ ਇਸ ਕਰਕੇ ਦਿੱਤੀਆਂ ਗਈਆਂ ਪੰਜਾਬ ਸਰਕਾਰ ਵੱਲੋਂ ਕਿਉਂਕਿ ਸਾਡੀ ਜਿਹੜੀ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਡਿਸਟਰਬ ਨਾ ਹੋਵੇ, ਲੋਡ ਨਾ ਇੱਕਦਮ ਵਧੇ। ਕਿਉਂਕਿ ਜਿਹੜੀ 1 ਜੂਨ ਤੋਂ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਨਹਿਰੀ ਪਾਣੀ ਵਾਲੇ ਜਿਹੜੇ ਇਲਾਕੇ ਆ, ਉਹਦੇ ਵਿੱਚ ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਬਠਿੰਡਾ, ਮੁਕਤਸਰ, ਇਹ ਜਿਹੜੇ ਪੰਜ ਜ਼ਿਲ੍ਹੇ ਇਹਨਾਂ ਵਿੱਚ ਹੈਗੀ ਆ। 5 ਜੂਨ ਦੇ ਵਿੱਚ ਜੇਕਰ ਗੱਲ ਕਰੀਏ ਤੇ ਉਹ ਸਾਡੇ ਆ ਜਾਂਦੇ ਆ ਰੋਪੜ, ਮੋਹਾਲੀ, ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਇਸੇ ਤਰ੍ਹਾਂ ਤਰਨਤਾਰਨ ਤੇ ਜਿਹੜਾ ਵਾ ਫਤਿਹਗੜ੍ਹ ਸਾਹਿਬ। ਬਾਕੀ ਜਿਹੜੇ ਪੰਜਾਬ ਦੇ ਵਿੱਚ ਉਹ 10 ਜੂਨ ਆ। ਸੋ ਇਹਦਾ ਮੇਨ ਮਕਸਦ ਇਹੀ ਹੈ ਕਿ ਸਾਡਾ ਜਿਹੜਾ ਬਿਜਲੀ ਦਾ ਜਿਹੜੀ ਆ ਲੋਡ ਜਿਹੜਾ ਵਾ ਉਹ ਯਕਦਮ ਨਾ ਵਧੇ, ਉਹਦੇ ਵਿੱਚ ਸ਼ਿਫਟਿੰਗ ਹੋ ਜਾਵੇ ਤੇ ਇੱਕ ਲੇਬਰ ਜਿਹੜੀ ਆ ਉਹ ਵੀ ਉਹਦੀ ਵੀ ਸ਼ਿਫਟਿੰਗ ਹੋ ਜਾਏਗੀ, ਉਹਦੇ ਵਿੱਚ ਕੋਈ ਪ੍ਰੋਬਲਮ ਕਿਸਾਨਾਂ ਨੂੰ ਪ੍ਰੋਬਲਮ ਨਾ ਆਵੇ। ਨਹਿਰੀ ਪਾਣੀ ਵੀ ਜਿਹੜਾ ਵਾ ਕੱਲ੍ਹ ਤੋਂ ਜਿਹੜਾ ਵਾ ਜਿਹੜਾ ਨਹਿਰੀ ਵਾਲੇ ਚ ਆ ਰਿਹਾ ਵਾ। ਬਾਕੀ ਜਿਹੜਾ 5 ਜੂਨ ਵਾਲਾ ਆਪਣੇ ਗੁਰਦਾਸਪੁਰ ਚ ਆ, ਇਹ ਵੀ ਇੱਕ ਦੋ ਦਿਨਾਂ ਚ ਆ ਜਾਊਗਾ। ਉਹ ਸਰ
4-5 ਦਿਨ ਦਾ ਗੈਪ ਪਏਗਾ, ਮੰਡੀਕਰਨ 'ਚ ਵੀ ਫਿਰ ਸੁਵਿਧਾ ਰਹੇਗੀ।
ਬਿਲਕੁਲ ਬਿਲਕੁਲ, ਉਹਦਾ ਚ ਜਿਹੜੀ ਆ ਮੇਨ ਤਾਂ ਜਿਹੜੀ ਪਿਛਲੇ ਸਾਲ ਸਮੱਸਿਆ ਆਈ ਸੀ ਕਿ ਮੰਡੀਕਰਨ ਦੇ ਵਿੱਚ ਕਿਉਂਕਿ ਕਿਸਾਨ ਵੀਰਾਂ ਨੂੰ ਬਹੁਤ ਸਾਰਾ ਨੁਕਸਾਨ ਵੀ ਝੱਲਣਾ ਪਿਆ। ਉਹਦੇ ਵਿੱਚ ਆਮ ਕਰਕੇ ਜਿਹੜਾ ਕਿਸਾਨ ਸ਼ੈਲਰ ਮਾਲਕਾਂ ਦੀ ਇਹੀ ਸ਼ਿਕਾਇਤ ਸੀ ਕਿ ਜਦੋਂ ਝੋਨਾ ਆਪਾਂ ਲੇਟ ਲਾਉਂਦੇ ਆ, ਉਹਦੇ 'ਚ ਮੋਇਸਚਰ ਜਿਹੜਾ ਵਾ ਉਹ ਜ਼ਿਆਦਾ ਰਹਿੰਦਾ ਵਾ। ਸੋ ਉਹਦੇ ਵਿੱਚ ਜਿਹੜਾ ਪੰਜਾਬ ਸਰਕਾਰ ਵੱਲੋਂ ਇਸ ਵਾਰ ਜਿਹੜਾ ਵਾ ਉਹ ਜਿਹੜਾ 1, 5 ਤੇ 10 ਜੂਨ ਦਾ ਜਿਹੜਾ ਟਾਈਮ ਰੱਖਿਆ ਗਿਆ ਤਾਂ ਜੋ ਜਿਹੜੇ ਪੱਕਣ ਸਮੇਂ ਜਿਹੜਾ ਵਾ ਉਹ ਜਿਹੜੀ ਆ ਨਮੀ ਜਿਹੜੀ ਸਾਡੀ ਜਿਹੜੀ ਆ ਨਿਰਧਾਰਤ ਮਾਪਦੰਡਾਂ ਅਨੁਸਾਰ ਹੀ ਰਵੇ। ਸੋ ਉਹਦੇ ਵਿੱਚ ਕਿਸਾਨ ਵੀਰਾਂ ਨੂੰ ਵੀ ਚਾਹੀਦਾ ਕਿ ਅਸੀਂ ਜਿਹੜੀਆਂ ਇਸ ਵੇਲੇ ਜਿਹੜੀ ਨਿਰਧਾਰਤ ਕੀਤਾ ਗਿਆ ਸਮਾਂ ਉਸ ਤੇ ਸਟਿਕ ਕਰਨ, ਨਾ ਕਿ ਆਪਾਂ ਜਿਹੜੀ ਆ ਪਹਿਲਾਂ ਪਹਿਲਾਂ ਲਾਉਣ ਦੀ ਕੋਸ਼ਿਸ਼ ਕਰਨ, ਕਿਉਂਕਿ ਜੇ ਪਹਿਲਾਂ ਕੋਸ਼ਿਸ਼ ਕਰਾਂਗੇ ਤੇ ਫਿਰ ਉਹਦੇ ਵਿੱਚ ਕਾਰਵਾਈ ਹੋ ਸਕਦੀ ਆ, ਫਿਰ ਉਹਦੇ ਵਿੱਚ ਜ਼ਿਮੀਂਦਾਰ ਜਿਹੜੇ ਆ ਉਹ ਕਿਸਾਨ ਆਪ ਹੀ ਖੁਦ ਜ਼ਿੰਮੇਵਾਰ ਹੋਣਗੇ।
ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਪਹਿਲਾਂ ਲਾ ਲੈਂਦੇ?
ਉਹਦੇ 'ਚ ਫਿਰ ਉਹ ਨਸ਼ਟ ਕੀਤਾ ਜਾ ਸਕਦਾ, ਰੀਪਲਾਉ ਕੀਤਾ ਜਾ ਸਕਦਾ, ਵਾਹਿਆ ਜਾ ਸਕਦਾ।
ਤੇ ਉਹਦਾ ਖਰਚਾ ਹੋਊਗਾ?
ਖਰਚਾ ਫਿਰ ਕਿਸਾਨ ਹੀ ਕਰੂਗਾ।
ਕਿਸਾਨ ਹੀ ਕਰੇਗਾ।
ਹਾਂ।
ਕੁਝ ਕਿਸਮਾਂ ਬੈਨ ਕੀਤੀਆਂ ਗਈਆਂ, ਜਿੱਦਾਂ ਪੂਸਾ 44 ਹੈ, ਔਰ ਕਿਹੜੀਆਂ ਕਿਹੜੀਆਂ ਲਗਾਈਆਂ ਜਾ ਰਹੀਆਂ ਇਸ ਵਕਤ?
ਇਸ ਵਾਰੀ ਜੇ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਮੋਸਟਲੀ ਜਿਹੜਾ ਆਮ ਟ੍ਰੈਂਡ ਜਿਹੜਾ ਰਿਹਾ ਕਿਸਾਨ ਵੀਰਾਂ ਦਾ, ਉਹਦੇ ਵਿੱਚ PR 128 ਆ, PR 121 ਦਾ ਕੁਛ ਰਕਬਾ ਹੈਗਾ ਵਾ, ਬਟ PR 121 ਕਿਉਂਕਿ ਮਧਰੇਪਨ ਦਾ ਜਿਹੜਾ ਪਿਛਲੇ ਸਮੇਂ ਦੌਰਾਨ ਜਿਹੜਾ ਪ੍ਰੋਬਲਮ ਆ ਗਈ ਸੀਗੀ, ਤੇ ਉਹ ਕਿਸਾਨ ਵੀਰਾਂ ਨੂੰ ਇਹੀ ਕਿਹਾ ਗਿਆ ਕਿ ਤੁਸੀਂ ਉਹਨੂੰ ਗੁਰੇਜ਼ ਹੀ ਕਰੋ, ਪਰ ਫਿਰ ਵੀ ਕਿਸਾਨ ਕਿਉਂਕਿ ਉਹਦਾ ਝਾੜ ਚੰਗਾ ਸੀ ਤੇ ਉਹ ਕਿਸਾਨ ਵੀਰਾਂ ਨੂੰ ਲਾਇਆ ਗਿਆ। ਇਸ ਤੋਂ ਇਲਾਵਾ ਜਿਹੜੀ ਹੈਗੀ ਆ 110 ਵੈਰਾਈਟੀ ਆ, ਉਹਦਾ ਵੀ ਕਾਫੀ ਜਿਹੜਾ ਵਾ ਲੋਕਾਂ 'ਚ ਪ੍ਰਚਲਿਤ ਰਿਹਾ ਵਾ। 132 PR 132 ਜਿਹੜੀ ਇਸ ਵਾਰੀ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਦਿੱਤੀ ਗਈ ਆ, ਉਹਦੇ ਵਿੱਚ ਵੀ ਜਿਹੜਾ ਵਾ ਕਿਸਾਨਾਂ ਨੇ ਬਹੁਤ ਬਹੁਤ ਜਿਹੜਾ ਵਾ ਦਿਲਚਸਪੀ ਦਿਖਾਈ ਆ। ਕਾਫੀ ਬੀਜ ਜਿਹੜਾ ਵਾ ਇੱਥੇ ਸਾਡੇ ਰੀਜਨਲ ਸੈਂਟਰ ਆ, ਇੱਥੋਂ ਖਰੀਦਿਆ ਵਾ। ਤਾਂ ਮੇਰੀ ਕਿਸਾਨ ਵੀਰਾਂ ਨੂੰ ਇਹ ਕਿ ਇੱਕ ਕਿਸਮਾਂ ਪ੍ਰਤੀ ਇਹੀ ਬੇਨਤੀ ਹੈ ਕਿ ਜੇ 128 PR 128 variety ਆ, ਉਹ ਬਹੁਤ ਵਧੀਆ ਝਾੜ ਦੇ ਦਿੰਦੀ ਆ। ਡਿੱਗਦੀ ਉਦੋਂ ਆ ਜਦੋਂ ਆਪਾਂ ਯੂਰੀਆ ਜ਼ਿਆਦਾ ਪਾਉਂਦੇ ਆ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ PR 128 ਲਾਉਣੀ ਆ, ਤੇ ਉੱਥੇ ਜਿਹੜੀ ਆ ਉਹ 67 ਕਿਲੋ ਹੀ ਜਿਹੜੀ ਖਾਦ ਜਿਹੜੀ ਆ ਪ੍ਰਤੀ ਕਿੱਲੇ ਹਿਸਾਬ ਨਾਲ ਵਰਤਣ। ਜਿਹੜੀ ਨਾਰਮਲ ਜਿਹੜੀ ਆ ਉਹ ਉੱਥੇ ਆਪਾਂ 90 ਕਿਲੋ ਯੂਰੀਆ ਜਿਹੜੀ ਆ ਉਹ ਸਿਫਾਰਿਸ਼ ਕਰਦੇ ਆ ਤਿੰਨ ਤਿੰਨ ਕਿਸ਼ਤਾਂ ਦੇ ਵਿੱਚ, ਸੱਤਵੇਂ ਦਿਨ, 21ਵੀਂ ਦਿਨ ਤੇ 42ਵੀਂ ਦਿਨ। ਜੇਕਰ ਅਸੀਂ PR 126 ਦੀ ਗੱਲ ਕਰੀਏ ਤੇ ਉੱਥੇ ਜਿਹੜੀ ਆ 35 ਦਿਨ ਬਾਅਦ ਜਿਹੜੀ ਆ ਸੱਤਵੇਂ ਦਿਨ, 21ਵੀਂ ਦਿਨ ਤੇ 35 ਦਿਨ ਬਾਅਦ ਤੇ ਬਿਜਾਈ ਤੋਂ, ਤੇ ਉਹਦੇ ਵਿੱਚ ਆਪਾਂ ਕਰਦੇ ਆ। ਦੂਜੀ ਇਹ ਗੱਲ ਹੈ ਕਿ ਜਿਹੜੀ ਜਦੋਂ ਆਪਾਂ ਪਨੀਰੀ ਦੀ ਪੁਟਾਈ ਕਰਨੀ ਆ, ਆਮ ਕਰਕੇ ਕਿਸਾਨਾਂ ਦੇ ਫੋਨ ਆ ਰਹੇ ਆ ਕਿ ਪਨੀਰੀ ਪੁੱਟਣੀ ਔਖੀ ਹੋ ਜਾਂਦੀ ਆ। ਸੋ ਕਿਸਾਨ ਵੀਰੋ, ਪੁੱਟਣੀ ਉਦੋਂ ਔਖੀ ਹੁੰਦੀ ਜਦੋਂ ਆਪਾਂ ਸੁੱਕੇ 'ਚ ਪੁੱਟਾਂਗੇ, ਹਾਂ, ਉਹਦੇ 'ਚ ਪਾਣੀ ਖੜਾ ਰਹਿਣਾ ਚਾਹੀਦਾ ਵਾ।
ਪਾਣੀ ਖੜਾ ਰਹਿਣਾ।
ਜਦੋਂ ਪਾਣੀ ਖੜਾ ਰਹੇਗਾ, ਜੜ੍ਹਾਂ ਦੇ ਨਾਲ ਜੋ ਮਿੱਟੀ ਹੋਏਗੀ ਉਹ ਆਪਾਂ ਧੋ ਸਕਦੇ ਆ। ਜਦੋਂ ਮਿੱਟੀ ਸੁੱਕੇ 'ਚ ਪੁੱਟਾਂਗੇ, ਉਹਦੀ ਜੜ੍ਹਾਂ ਜਿਹੜੀਆਂ ਨੇ ਉਹ ਟੁੱਟ ਜਾਂਦੀਆਂ ਨੇ, ਉਹ ਇੰਜਰਡ ਹੋ ਜਾਂਦੀਆਂ ਨੇ। ਜਦੋਂ ਆਪਾਂ ਲਾਵਾਂਗੇ ਤੇ ਫਿਰ ਉਹ 10-15 ਦਿਨ ਬੂਟਾ ਨਹੀਂ ਚੱਲੂਗਾ, ਉਹ ਸਰਵਾਈਵ ਕਰਨਾ ਜਿਹੜਾ ਔਖਾ ਹੋਊਗਾ, ਦੁਬਾਰਾ ਫਿਰ ਕਰੂਗਾ ਉਹਨੂੰ, ਦੁਬਾਰਾ ਫਿਰ ਰੂਟ ਜਿਹੜੀਆਂ ਨੇ ਜੜ੍ਹਾਂ ਜਿਹੜੀਆਂ ਕੱਢੂਗਾ। ਸੋ ਸਾਰੇ ਮੇਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਆਪਾਂ ਪਨੀਰੀ ਦੀ ਜਿਹੜੀ ਪੁਟਾਈ ਕਰਨੀ ਆ, ਪਾਣੀ ਲਾ ਕੇ ਫੇਰ ਕਰਨ ਉਹਨੂੰ ਜਿਹੜਾ ਵਾ ਆਪਾਂ ਬਾਅਦ ਵਿੱਚ ਸਾਫ਼ ਕਰ ਜਿਹੜੀ।
ਹੋਰ ਕਿਸਾਨਾਂ ਨੂੰ ਕੀ ਹਦਾਇਤ ਦੇਣਾ ਚਾਹੋਗੇ ਫਸਲ ਬਾਰੇ, ਝੋਨੇ ਬਾਰੇ?
ਝੋਨੇ 'ਚ ਇੱਕ ਇਹੀ ਮੇਰੀ ਬੇਨਤੀ ਇਹੀ ਹੈ ਕਿ ਅਸੀਂ 5 ਜੂਨ ਤੋਂ ਜਿਹੜਾ ਉਹ ਸ਼ੁਰੂਆਤ ਕਰੀਏ ਤੇ ਇੱਕ ਉਹਦੀ ਜਿਹੜੀ ਆ ਇੱਕ ਜੀਵਾਣੂ ਖਾਦ ਹੁੰਦੀ ਆ ਐਜ਼ੋਸਪ੍ਰਿਲਮ, ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਮਿਲ ਜਾਂਦੀ ਆ। ਅੱਧਾ ਕਿਲੋ ਨੂੰ 100 ਲੀਟਰ ਪਾਣੀ ਵਿੱਚ ਘੋਲ ਕੇ, ਨੈਚੁਰਲ ਹੁੰਦੀ ਆ, ਜੈਵਿਕ ਹੁੰਦੀ ਆ, ਤਾਂ ਉਹਨੂੰ ਜਿਹੜੀ ਪਨੀਰੀ ਪੁੱਟ ਕੇ ਤੇ 45 ਮਿੰਟ ਵਾਸਤੇ ਜਿਹੜੀ ਜੜ੍ਹਾਂ ਜਿਹੜੀ ਭਿਉਂ ਲੈਣ, ਉਹਦਾ ਇੱਕ ਜ਼ਮੀਨ ਦੀ ਸਿਹਤ ਤੇ ਫਰਕ ਪਊਗਾ।
ਨੈਚੁਰਲ ਹੁੰਦੀ ਹੈ।
ਇੱਕ ਜਿਹੜੀ ਹੈ ਤੁਹਾਡੀ ਜਿਹੜੀ ਜ਼ਮੀਨ ਦੇ ਵਿੱਚ ਉਪਲਬਧ ਆ ਖੁਰਾਕੀ ਤੱਤ ਆ, ਉਹ ਉਪਲਬਧਤਾ ਵਿੱਚ ਵਧੀਆ ਹੋਊਗਾ। ਦੂਜੀ ਗੱਲ ਹੈ ਕਿ ਜਿਹੜੀ ਫਾਸਫੋਰਸ ਜਿਹੜੀ ਡੀਏਪੀ ਆ, ਡੀਏਪੀ ਉੱਥੇ ਆਪਾਂ ਕਿਉਂਕਿ ਕਣਕ ਨੂੰ ਪੂਰੀ ਪਾਈ ਆ, ਆਪਾਂ ਕਈਆਂ ਤੇ ਜ਼ਿਆਦਾ ਵੀ ਪਾਈ ਆ, ਉੱਥੇ ਆਪਾਂ ਨੂੰ ਡੀਏਪੀ ਪਾਉਣ ਦੀ ਲੋੜ ਨਹੀਂ ਆ। ਜੇਕਰ ਆਪਾਂ ਦੇਖੀਏ ਤੇ ਇਸ ਵੇਲੇ ਸਾਡੀ ਜ਼ਮੀਨ ਜਿਹੜੀ ਆ 30-35% ਜਿਹੜੀ ਆ ਉਹ ਬਹੁਤਾਤ ਵਿੱਚ ਆ ਫਾਸਫੋਰਸ, 30-35 ਜਿਹੜੀ ਆ ਉਹ ਦਰਮਿਆਨੀ ਵਿੱਚ ਆ। ਸੋ ਇਸ ਕਰਕੇ ਸਾਡੇ ਕੋਲ ਜ਼ਮੀਨ ਦੇ ਵਿੱਚ ਹੀ ਬਹੁਤ ਜ਼ਿਆਦਾ ਵਾ। ਜਦੋਂ ਆਪਾਂ ਫਾਸਫੋਰਸ ਜ਼ਿਆਦਾ ਪਾਵਾਂਗੇ, ਜ਼ਿੰਕ ਦੀ ਘਾਟ ਆਏਗੀ, ਫਿਰ ਜ਼ਿੰਕ ਪਾਉਣੀ ਪਏਗੀ। ਸੋ ਇਸ ਕਰਕੇ ਖੇਤੀ ਲਾਗਤ ਖਰਚੇ ਵਧਣਗੇ। ਸੋ ਬੇਨਤੀ ਇਹੀ ਹੈ ਕਿ ਜਿੱਥੇ ਆਪਾਂ ਕਣਕ ਨੂੰ ਪਾਈ ਹੈ, ਉੱਥੇ ਫਾਸਫੋਰਸ ਜਿਹੜੀ ਡੀਏਪੀ ਆ ਉਹ ਬਿਲਕੁਲ ਨਾ ਵਰਤਣ।
ਤੇ ਬਿਲਕੁਲ ਜੀ, ਝੋਨਾ ਲਾਉਣ ਦੀ ਤਰੀਕ ਜਿੱਥੇ 5 ਜੂਨ ਹੈ, ਉੱਥੇ ਹੀ ਡਾਕਟਰ ਸਾਹਿਬ ਨੇ ਹਦਾਇਤਾਂ ਵੀ ਦਿੱਤੀਆਂ ਕਿ ਕਿਹੜੀ ਕਿਹੜੀ ਖਾਦ ਪਾਣੀ ਚਾਹੀਦੀ ਹੈ ਔਰ ਕਿਹੜੇ ਕਿਹੜੇ ਕੀਟਨਾਸ਼ਕ ਨਹੀਂ ਯੂਜ਼ ਕਰਨੇ ਚਾਹੀਦੇ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ।